shillu ਹੈ।
ਜਿਨ੍ਹਾਂ ਨੂੰ ਆ ਰੇਡ ਦਾ
ਖਿਡਾਰੀ ਬਾਈ ਫਿਰ ਰੇਡ ਆ, ਉੱਡ ਉੱਡ ਕੇ ਕਬੱਡੀਆਂ ਪਾਉਣ ਵਾਲਾ ਅੱਜ ਦੇਖਦੇ ਮੈਂ ਨਿਊਯਾਰਕ ਦੇ ਵਿੱਚ ਕਰਦਾ ਕਮਾਲ। ਸ਼ੀਲੂ, ਸ਼ੀਲੂ ਆ, Shillu Bahu Akbarpur ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। kabaddi kabaddi ਹੋ ਗਈ ਆ, ਨਹੀਂ ਰੀਸਾਂ, ਕਮਾਲ, ਬੱਲੇ, kabaddi, ਹੁੱਲੇ ਹੁਲਾਰੇ, ਸ਼ੀਲੂ ਰਾਜੂ kabaddi ਹੇ।
ਸਿਰਾ ਸਿਰਾ।
ਆ ਸ਼ੀਲੂ ਆ ਗਿਆ ਵਿੱਚ ਦੁਨੀਆ ਦੇ। ਆ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾ ਖੌਫ ਇਹਦਾ, ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਲਾ ਲਾ ਤਗੜਾ ਜੱਫਾ, ਨੰਬਰ ਜੋੜਦਾ ਹੋਇਆ। ਅਗਲੀ kabaddi ਪਾਉਣ ਦੇ ਵਾਸਤੇ ਸ਼ਮਸਪੁਰੀਆ ਮੈਦਾਨ ਦੇ ਵਿੱਚ। ਹਰ ਇੱਕ ਜੱਫੇ ਲਈ $300 ਹੋਣਗੇ। ਲਓ kabaddi ਪਾਉਣ ਦੇ ਵਾਸਤੇ ਐਰੋ ਚਵੇਜ਼। ਐਰੋ ਨੂੰ ਕੌਣ ਕੌਣ ਪਿਆਰ ਕਰਦਾ, ਇੱਕ ਵਾਰੀ ਤਾੜੀ ਮਾਰੋ ਐਡਵਾਂਸ ਦੇ ਵਿੱਚ। ਹਾਂ, kabaddi ਪਾਉਣ ਦੇ ਵਾਸਤੇ ਐਰੋ ਮੈਦਾਨ ਦੇ ਵਿੱਚ ਵਧਦਾ ਹੋਇਆ kabaddi ਖਿਡਾਰੀ। ਮਾਨਕੀ ਵਾਲਾ ਗੋਪੀ ਰੱਖਦਾ ਧੌਣ ਤੇ ਹੱਥ। kabaddi kabaddi ਹੋਈ ਪਈ, ਹੁੱਲੇ ਹੁਲਾਰੇ, ਇੱਕ ਹੀ ਉਹਨਾਂ ਤਗੜਾ ਜੱਫਾ। kabaddi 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 ਹੇ। ਆ ਬੱਲੇ, ਆ ਬੱਲੇ।
ਅੱਜ ਨਿਊਯਾਰਕ।
ਕੀਤ, ਮਨਦੀਪ ਤੇ ਮਨਮੀਤ ਤੇ ਰਣਜੀਤ ਹੋਣਾਂ ਵੱਲੋਂ ਜੇ ਸ਼ੀਲੂ ਆਏ ਮੁਲਤਾਨੀ ਬ੍ਰਦਰ ਨੇ ਸ਼ੀਲੂ ਜੱਫਾ ਲਾਊਗਾ, ਦੋ ਜੱਫਿਆਂ ਦਾ 500 ਹੋਊਗਾ। ਮੈਦਾਨ ਦੇ ਵਿੱਚ ਬੱਲੇ ਬੱਲੇ, ਆਰੋ ਚਵੇ ਦੀ ਰੇਡ ਪਈ ਹੋਈ ਆ। ਸੁਰਖਪੁਰੀਆ ਯੋਧਾ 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 ਆ ਕਰਦਾ ਕੋਸ਼ਿਸ਼ ਟੱਕਰਨ ਦੀ, ਵੱਜ ਗਈ ਕੈਂਚੀ ਹੰਦੇ ਦੂ।
ਆਓ ਸਿਰਾ ਬਾਈ, ਤਾੜੀਆਂ ਪੰਜਾਬੀ ਹਾਸਲ ਕਰ ਗਿਆ ਹੈ। ਪੰਜਾਬੀਆਂ ਦਾ ਸੁਲੱਖਣ ਸਿੰਘ ਆ ਗਿਆ ਹੈ। ਸ਼ੀਲੂ ਤਿਆਰ ਹੈ।
ਇਹ ਸੁਲੱਖਣ ਆ ਗਿਆ ਪੰਜਾਬੀਆਂ ਦਾ, ਗੋਰਾ ਨਿਸ਼ੋ ਰੰਗ ਆ। ਸ਼ੀਲੂ ਨਾਲ ਟੱਕਰ।
ਪਹਿਲਾ ਜੱਫਾ ਸ਼ੀਲੂ ਦਾ 500 ਵਾਲਾ ਹੋ ਗਿਆ, ਤਿੰਨ ਜੱਫੇ।
ਹਾਂ, ਤਿੰਨ ਜੱਫੇ ਜੇ ਲੱਗੇ 500 ਹੋਊਗਾ ਪਹਿਲਾ ਜੱਫਾ। ਸਾਡੇ ਸਤਿਕਾਰਯੋਗ ਰਵੀ ਸੰਧੂ ਜੀ ਉਹਨਾਂ ਦਾ, ਮੈਨੀ ਚੱਡੇ ਉਹਨਾਂ ਦਾ, ਰਵੀ ਚੋਪੜਾ ਜੀ ਦਾ, ਟੋਨੀ ਮੁਲਤਾਨੀ ਕਾਲੇ ਜੰਡੀ ਉਹਨਾਂ ਦਾ, ਪ੍ਰੀਤ ਨਿਊਯਾਰਕ ਦਾ। ਲਓ ਅਗਲੀ kabaddi ਪਾਉਣ ਦੇ ਵਾਸਤੇ ਕੌਣ ਫਿਰ ਆ ਗਿਆ? ਰੋ ਚਵਲ, ਮੈਕਸੀਕਨ ਮੂਲ ਦਾ kabaddi ਖਿਡਾਰੀ। ਬੱਲੇ ਬੱਲੇ ਹੋ ਗਈ, ਵੱਜ ਗਈ ਕੈਂਚੀ, ਨਹੀਂ ਰੀਸਾਂ, ਕਮਾਲ ਹੁੰਦੀ ਹੋਈ ਹੈ। ਇੱਕ ਜ਼ੋਰ ਦੇ ਨਾਲ ਸ਼ਿਕੰਜਾ, ਸ਼ਿਕੰਜਾ, ਸ਼ਿਕੰਜਾ ਜਾਫ ਦਾ। ਆ ਕੋਟਲੀ ਵਾਲਾ ਯਾਰ, ਬੱਲੇ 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 ਹੇ।
ਐਰੋ ਚਵੇਜ ਬੱਲੇ ਬੱਲੇ ਕਰਵਾ ਗਿਆ। ਦਰਸ਼ਕਾਂ ਨੇ ਤਾੜੀਆਂ ਆਪ ਮੁਹਾਰੇ ਪਾਈਆਂ ਐਨ ਕਹਿੰਦੇ
ਸਾਹਿਬ ਉਹਨਾਂ ਦਾ ਹੈ। ਬੰਤ ਨਿੱਜਰ ਜੀ ਖਜੂਰੇ ਵਾਲਿਆਂ ਦਾ ਟੋਰਾਂਟੋ ਤੋਂ ਵੱਡਾ ਸਹਿਯੋਗ ਹੈ। ਤੀਰਥ ਗਾਖਲ ਜੀ ਦਾ ਧੰਨਵਾਦ। ਹਰਵਿੰਦਰ ਲੱਡੂ, ਬਿੱਕਰ ਸਿੰਘ ਜੀ ਸਰਾਏ ਤੇ ਵੀਰ ਦੁੱਲੇ। ਸ਼ੀਲੂ, ਸ਼ੀਲੂ ਹੈ।
ਜਿਨ੍ਹਾਂ ਨੂੰ ਆ ਰੇਡ ਦਾ ਨਜ਼ਾਰਾ ਆਇਆ, ਤਾੜੀਆਂ ਜ਼ੋਰਦਾਰ ਐਨ।
ਹਾਂ, ਰਵਨੀਤ ਸੰਧੂ।